ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ virsa singh valtoha ਆਪਣੇ ਹਲਕੇ ਦੇ ਕਸਬਾ ਅਮਰਕੋਟ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਹੰਗਾਮੀ ਮੀਟਿੰਗ ਉਹਨਾਂ ਵੱਲੋਂ ਕੀਤੀ ਗਈ। ਉਹਨਾਂ ਵੱਲੋਂ ਵਰਕਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਡੇ ਪੱਧਰ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਨਿਤਰਿਆ ਜਾਵੇ, ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਬਣਾਇਆ ਜਾਵੇ। ਉੱਥੇ ਹੀ ਵਿਰੋਧੀ ਧਿਰਾਂ ਉੱਤੇ ਨਿਸ਼ਾਨੇ ਸਾਧਦਿਆਂ ਹੋਇਆਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਸ਼੍ਰੋਮਣੀ ਅਕਾਲੀ ਦਲ ਦਾ ਪੰਥਕ ਹਲਕਾ ਹੈ। ਸ਼੍ਰੋਮਣੀ ਅਕਾਲੀ ਦਲ ਹੀ ਇਸ ਹਲਕੇ ਤੋਂ ਵੱਡੇ ਪੱਧਰ ਉੱਤੇ ਜਿੱਤ ਹਾਸਲ ਕਰੇਗੀ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਸੱਚੇ ਸਿਪਾਹੀ ਨੇ, ਉਹਨਾਂ ਦੀ ਕੌਮ ਲਈ ਕਈ ਵੱਡੀਆਂ ਕੁਰਬਾਨੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਨੂੰ ਵੋਟ ਦੇਣ।
ਇੱਕ ਪੰਥ ਦਾ ਹੋਕਾ ਦੇਣ ਵਾਲਾ ਬੰਦਾ ਆਇਆ ਜੀ, ਪੰਥ ਦੀ ਗੱਲ ਕਰਨ ਵਾਲਾ, ਪੰਜਾਬ ਦੀ ਗੱਲ ਕਰਨ ਵਾਲਾ, ਸਾਰੇ ਭਾਈਚਾਰਿਆਂ ਦੀ ਗੱਲ ਕਰਨ ਵਾਲਾ virsa singh valtoha ਆਇਆ ਜੀ। ਤੇ ਜਿੱਤ ਆਪਣੀ ਨਿਸ਼ਚਿਤ ਹੈ। ਇਹ ਵੀ ਦੱਸਦਾ ਕਿ ਜਿੱਤਣ ਤੋਂ ਬਾਅਦ ਚਾਹੇ ਸਾਡੇ ਬਾਬੇ ਦਿੱਲੀ ਦੀ ਹਿੱਕ ਤੇ ਚੜ੍ਹਦੇ ਰਹੇ ਤੇ ਜਾਂ virsa singh valtoha ਜਾ ਕੇ ਚੜ੍ਹੂਗਾ, ਜਾਂ ਬਾਬਾ ਬਘੇਲ ਸਿੰਘ ਤੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਤੇ ਵੱਡੇ ਵੱਡੇ ਸਰਦਾਰ ਤੇ ਜਰਨੈਲ ਜਾ ਕੇ ਦਿੱਲੀ ਨੂੰ ਫਤਿਹ ਕਰਦੇ ਰਹੇ। ਆਮੋ ਸਾਹਮਣੇ, ਆਮੋ ਸਾਹਮਣੇ ਗੱਲ ਕਰਾਂਗੇ, ਫਿਰ ਭਾਵੇਂ ਉੱਥੇ 500 ਬੋਲਦਾ ਹੋਵੇ ਤੇ ਫਿਰ virsa singh valtoha ਦੀ ਆਵਾਜ਼ ਇਕੱਲੇ ਦੀ 500 ਵਰਗੀ ਹੈ। ਇਹ ਮੈਂ ਤੁਹਾਨੂੰ ਦੱਸਦਾ, ਇਹ ਨਹੀਂ ਹੈਗਾ ਕਿ ਉੱਥੇ ਆਵਾਜ਼ ਦੱਬ ਲੈਣਗੇ। ਜਵਾਬ ਲਊਂ, ਜਵਾਬ ਤਲਬੀ ਕਰੂੰ, ਮਜਬੂਰ ਕਰੂੰ, ਮਰਨੀ ਮਰ ਜੂੰ, ਜਿਹੜਾ ਮੇਨ ਏਜੰਡਾ ਆ ਉਹਦੇ ਤੋਂ ਪਾਸੇ ਨਹੀਂ ਜਾਊਂਗਾ।
ਬੋਲੇ ਸੋ ਨਿਹਾਲ।
ਮੇਰੇ ਨਾਲ ਵਾਅਦਾ ਕਰਿਆ ਜੇ, ਥੋੜ੍ਹੇ ਚੁਸਤ ਹੋ ਜਾਓ, ਚੁਸਤ ਹੋਏ ਤੇ ਬੈਠੇ ਜੇ, ਕਰੰਟ ਤੁਹਾਡੇ 'ਚ ਪੂਰਾ ਭਰ ਗਿਆ, ਭਰ ਗਿਆ ਕਿ ਨਹੀਂ? ਭਾਊ ਕਰਤਾਰ ਸਿੰਘ, ਇਹ ਭਾਊ ਕਰਤਾਰ ਸਿੰਘ ਮੁੱਛ ਖੜੀ ਪੂਰੀ। ਮੈਂ ਲੱਗਾ ਜੇ ਛੱਡਣ ਜੈਕਾਰਾ, ਜਿਹਦੀਆਂ ਦੋਵੇਂ ਬਾਹਾਂ ਨਾ ਖੜੀਆਂ ਹੋਈਆਂ, ਮੈਂ ਸਮਝੂੰਗਾ ਉਹਦੇ 'ਚ ਕਰੰਟ ਘੱਟ ਹੈ, ਉਹ ਲੜਾਈ ਨਹੀਂ ਲੜਨਾ ਚਾਹੁੰਦਾ। ਸੁਣਿਆ ਜੇ ਸਾਰੇ ਪਿੱਛੇ ਤੱਕ, ਇਹ ਸੁਖਾਇਆ ਆਵਾਜ਼ ਆਉਂਦੀ ਹੈ। ਮੈਂ ਜੈਕਾਰਾ ਛੱਡਣ ਲੱਗਾ ਜੇ ਨੌਜਵਾਨੋ, ਵੀ ਜੇ ਤੇ ਤੁਹਾਡੇ 'ਚ ਕਰੰਟ ਪੂਰਾ ਤੇ ਅੱਜ ਤੋਂ ਹੀ ਜਾ ਕੇ ਘਰ ਘਰ ਹੋਕਾ ਦੇਣਾ ਆ, ਅਸੀਂ ਅਕਾਲੀ ਦਲ ਦੇ ਨਾਲ ਹੈ, virsa singh valtoha ਦੇ ਨਾਲ ਹੈ, ਉਹਦੇ ਜੀਵਨ ਕਰਕੇ ਉਹਦੇ ਨਾਲ ਹੈ। ਤੇ ਫਿਰ ਮੈਂ ਜੈਕਾਰਾ ਛੱਡੂੰਗਾ ਤੇ ਫਿਰ ਉਹਦਾ ਜਵਾਬ ਪੂਰੇ ਚੜ੍ਹਦੀ ਕਲਾ ਨਾਲ ਦੇਣਾ। ਬੋਲੇ ਸੋ ਨਿਹਾਲ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਜਿਹੜੀ ਹਲਕਾ ਖਡੂਰ ਸਾਹਿਬ ਤੋਂ shiromani akali dal ਵੱਲੋਂ ਸਰਦਾਰ virsa singh valtoha ਜੀ ਨੂੰ ਟਿਕਟ ਮਿਲੀ ਆ, ਉਹਦੇ ਮਸਲੇ 'ਚ ਅੱਜ ਜਿਹੜੀ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਬੜੀ ਖੁਸ਼ੀ ਹੈ ਜੀ। ਸਭ ਤੋਂ ਪਹਿਲਾਂ ਉਸ ਸਤਿਗੁਰ ਦਾ ਸ਼ੁਕਰੀਆ ਅਦਾ ਕਰਦੇ ਹਾਂ, ਪਾਰਟੀ ਦਾ ਦਿਲ ਦੀਆਂ ਗਹਿਰਾਈਆਂ 'ਚ ਸ਼ੁਕਰੀਆ ਅਦਾ ਕਰਦੇ ਹਾਂ ਜੀ, ਜਿਨ੍ਹਾਂ ਨੇ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਉੱਤੇ ਇੱਕ ਐਡਾ ਵੱਡਾ ਵਿਸ਼ਵਾਸ ਪ੍ਰਗਟਾ ਕੇ ਇੱਕ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸਾਡਾ ਪੰਥਕ ਹਲਕਾ ਖਡੂਰ ਸਾਹਿਬ, ਉੱਥੋਂ ਬਤੌਰ ਉਮੀਦਵਾਰ ਦੀ ਜਿਹੜੀ ਹੈ ਉਹ ਟਿਕਟ ਦਿੱਤੀ ਹੈ ਔਰ ਸਤਿਗੁਰ ਦੀ ਕਿਰਪਾ ਸਦਕਾ, ਸਤਿਗੁਰ ਦੀ ਰਹਿਮਤ ਸਦਕਾ ਅੱਜ ਵਲਟੋਹਾ ਸਾਹਿਬ ਇਲਾਕੇ ਦੇ ਵਿੱਚ ਆਏ ਨੇ ਤੇ ਕੋਈ ਮੀਟਿੰਗ ਰੱਖੀ ਨਹੀਂ ਸੀ ਆਪਾਂ, ਸੱਚ ਪੁੱਛੋ ਉੱਥੇ ਤੇ ਸਾਡੇ ਕੋਲ ਤੇ ਪ੍ਰਬੰਧ ਵੀ ਨਹੀਂ ਸੀਗੇ ਤੇ ਅਸੀਂ ਕੁਦਰਤੀ ਭਵਨ ਦੇ ਵਿੱਚ ਆਉਣਾ ਸੀ, ਲੋਕਾਂ ਨੂੰ ਪਤਾ ਸੀ ਕਿ ਉੱਥੇ ਆਉਣਾ, ਤੇ ਅੱਜ ਹਜ਼ਾਰਾਂ ਦੀ ਤਾਦਾਦ 'ਚ ਇਲਾਕਾ ਵਾਸੀਆਂ ਨੇ ਜੋਸ਼ ਅਤੇ ਜਜ਼ਬੇ ਦੇ ਨਾਲ ਵੱਡਾ ਇਕੱਠ ਕਰਕੇ ਵਲਟੋਹਾ ਸਾਹਿਬ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਆਉਣ ਵਾਲੀ ਜਿਹੜੀ ਚੋਣ ਮੁਹਿੰਮ ਹੈ ਉਸ ਦੀ ਮਜ਼ਬੂਤੀ ਦੇ ਲਈ ਸਾਰਿਆਂ ਨੇ ਅੱਜ ਇਕੱਠ ਕੀਤਾ ਹੈ। ਔਰ ਸੱਚ ਪੁੱਛਿਆ ਜੇ, ਜਿੱਦਾਂ ਮੈਂ ਜ਼ਿਕਰ ਕੀਤਾ ਵਾ ਕਿ ਅਸੀਂ ਕਿਸੇ ਨੂੰ ਨਾ ਮੈਸੇਜ ਲਾਇਆ ਸੀ, ਨਾ ਕੋਈ ਇਹ ਜਿਹੀ ਗੱਲ ਸੀ। ਇਹ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਸਤਿਕਾਰ ਹੈ। ਤੇ ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ ਖਾਸ ਤੌਰ ਤੇ ਆਪਣੇ ਹਲਕਾ ਵਾਸੀਆਂ ਨੂੰ ਕਿ ਹਲਕਾ ਵਾਸੀਓ, ਵਿਧਾਨ ਸਭਾ ਹਲਕਾ ਖੇਮਕਰਨ ਵਾਸੀਓ, ਤੁਹਾਡੇ ਸਿਰ ਤੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੈ। ਤੁਹਾਡੇ ਇਲਾਕੇ ਦੇ ਸਰਦਾਰ virsa singh valtoha ਉਮੀਦਵਾਰ ਨੇ ਔਰ ਮੇਰੀ ਹੋਸ਼ ਸੰਭਾਲ ਦੇ ਵਿੱਚ ਤੁਹਾਡੇ ਹਲਕੇ ਨੂੰ ਨੁਮਾਇੰਦਗੀ ਮਿਲੀ ਹੈ, ਪਾਰਲੀਮੈਂਟ ਵਿੱਚ ਜਾਣ ਦਾ ਇੱਕ ਮੌਕਾ ਮਿਲਿਆ ਹੈ। ਆਓ ਇੱਕ ਜ਼ਿੰਮੇਵਾਰੀ ਸਮਝ ਕੇ ਸਾਰੇ ਇਕਮੁੱਠ ਹੋ ਕੇ ਅਸੀਂ ਵਲਟੋਹਾ ਸਾਹਿਬ ਦਾ ਸਾਥ ਦਈਏ। ਵਲਟੋਹਾ ਸਾਹਿਬ ਨੇ ਇਲਾਕੇ ਦੀ ਭਾਵੇਂ ਡਿਵੈਲਪਮੈਂਟ ਹੋ ਗਈ, ਭਾਵੇਂ ਧਾਰਮਿਕ ਖੇਤਰ ਤੇ ਬੰਦੀ ਸਿੰਘਾਂ ਦੀ ਹਮੇਸ਼ਾ ਉਹਨਾਂ ਨੇ ਗੱਲ ਕੀਤੀ ਹੈ, ਹਮੇਸ਼ਾ ਹਰ ਆਵਾਜ਼ ਉਹਨਾਂ ਨੇ ਉਠਾਈ ਹੈ। ਔਰ ਕੋਈ ਵੀ ਜਦੋਂ ਵੀ ਸਮੱਸਿਆ ਆਉਂਦੀ ਹੈ ਜਾਂ ਜਦੋਂ ਵੀ ਕੋਈ ਗੱਲਬਾਤ ਆਉਂਦੀ ਹੈ, ਪੰਜਾਬ, ਪੰਜਾਬੀ, ਪੰਜਾਬੀਅਤ ਦੀ ਗੱਲ ਕੀਤੀ ਹੈ, ਵਲਟੋਹਾ ਸਾਹਿਬ ਨੇ ਹਮੇਸ਼ਾ ਵਿਧਾਨ ਸਭਾ 'ਚ ਆਵਾਜ਼ ਬੁਲੰਦ ਕੀਤੀ ਹੈ। ਇਸੇ ਤਰ੍ਹਾਂ ਵਲਟੋਹਾ ਸਾਹਿਬ, ਜੇ ਉਹਨਾਂ ਨੂੰ ਮੌਕਾ ਮਿਲਦਾ ਹੈ, ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਾਰਲੀਮੈਂਟ 'ਚ ਇਸੇ ਤਰ੍ਹਾਂ ਤੁਹਾਡੀ ਆਵਾਜ਼ ਬੁਲੰਦ ਕਰਨਗੇ। ਇੱਕ ਗੱਲ ਜ਼ਰੂਰ ਵੇਖੋ ਕਿ ਪਾਰਲੀਮੈਂਟ ਦੇ ਵਿੱਚ ਸਾਡੇ ਸਰਹੱਦੀ ਇਲਾਕੇ ਖੇਮਕਰਨ ਦੀ ਗੱਲ ਹੋ ਗਈ, ਪਾਰਲੀਮੈਂਟ ਦੇ ਵਿੱਚ ਬੰਦੀ ਸਿੰਘ ਜਿਹੜੇ 34 34, 33 33 ਸਾਲਾਂ ਤੋਂ ਉੱਥੇ ਜੇਲ੍ਹ ਦੇ ਵਿੱਚ ਤਾਇਨਾਤ ਹੈ, ਉਹਨਾਂ ਦੀ ਗੱਲ ਵਲਟੋਹਾ ਸਾਹਿਬ ਕਰਨਗੇ ਔਰ ਤੁਹਾਡੇ ਆਪਣੇ ਪਰਿਵਾਰਕ ਮੈਂਬਰ ਉੱਥੇ ਹੋਣਗੇ। ਸੋ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਪਾਰਟੀ ਪੱਧਰ ਤੋਂ ਉੱਠ ਕੇ ਹੀ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਸਾਰੇ ਇਕਮੁੱਠ ਹੋਈਏ ਔਰ ਵਲਟੋਹਾ ਸਾਹਿਬ ਨੂੰ ਕਾਮਯਾਬੀ ਦਵਾਈਏ।